Sarbjit sangrurvi ਦੀ ਕਵਿਤਾ ਯਾਦਾਂ ਦਾ ਖਜ਼ਾਨਾ ਹੀ ਕਾਫ਼ੀ ਹੈ। ਯਾਦਾਂ ਦਾ ਖਜ਼ਾਨਾ ਹੀ ਕਾਫ਼ੀ ਹੈ, ਮਰ ਮਰ ਕੇ ਦਿਲੋਂ ਸਮਝਾਈਦਾ, ਮਰ ਮਰ ਕੇ ਦਿਲੋਂ ਸਮਝਾਈਦਾ। ਨਹੀਂ ਕਰਨਾ ਤਮਾਸ਼ਾ ਤੇਰੇ ਵਾਂਗ, ਨਹੀਂ ਕਰਨਾ ਤਮਾਸ਼ਾ ਤੇਰੇ ਵਾਂਗ, ਨਾ ਦੇਣਾ ਮੌਕਾ ਜੱਗ ਹਸਾਈ ਦਾ, ਨਾ ਦੇਣਾ ਮੌਕਾ ਜੱਗ ਹਸਾਈ ਦਾ। ਯਾਦਾਂ ਦਾ ਖਜ਼ਾਨਾ ਹੀ ਕਾਫ਼ੀ ਹੈ, ਯਾਦਾਂ ਦਾ ਖਜ਼ਾਨਾ ਹੀ ਕਾਫ਼ੀ ਹੈ, ਮਰ ਮਰ ਕੇ ਦਿਲੋਂ ਸਮਝਾਈਦਾ, ਮਰ ਮਰ ਕੇ ਦਿਲੋਂ ਸਮਝਾਈਦਾ। ਖੜ੍ਹਾ ਰਹਿੰਦਾ ਹਾਂ, ਖੜ੍ਹਾ ਰਹਿੰਦਾ ਹਾਂ ਬੇਸ਼ੱਕ ਮੈਂ ਟਿਕ ਇੱਕ ਥਾਂ, ਟਿਕ ਇੱਕ ਥਾਂ। ਕਦੇ ਵਾਂਗ ਪਾਗਲਾਂ ਤਾਂ ਦੌੜਨ ਲੱਗ ਜਾਂਦਾ, ਕਦੇ ਵਾਂਗ ਪਾਗਲਾਂ ਤਾਂ ਦੌੜਨ ਲੱਗ ਜਾਂਦਾ। ਜਿੰਨਾ ਦੂਰ ਜਾਂਦਾ ਤੇਰੇ ਸ਼ਹਿਰ ਗਲੀ ਮੁਹੱਲੇ ਤੋਂ, ਦੇਖਣ ਲਈ ਇੱਕ ਝਲਕ ਤੇਰੀ, ਤਨ ਮਨ ਵਾਪਸ ਮੋੜਨ ਲੱਗ ਜਾਂਦਾ, ਤਨ ਮਨ ਵਾਪਸ ਮੋੜਨ ਲੱਗ ਜਾਂਦਾ। ਸਾਨੂੰ ਤਾਂ।